ਵਾਹਿਗੁਰੂ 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 ਵਾਹਿ।
ਸਾਈਕਲ 'ਤੇ 5 ਤਖ਼ਤਾਂ ਦੀ ਸ਼ਰਧਾ ਭਰੀ ਯਾਤਰਾ ਕਰਦਾ ਹੋਇਆ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਸਿੱਖ ਨੌਜਵਾਨ ਹਰਜਿੰਦਰ ਸਿੰਘ ਸ੍ਰੀ ਅਕਾਲ ਤਖ਼ਤ ਸਾਹਿਬ ਪਹੁੰਚਿਆ। ਇਸ ਮੌਕੇ ਹਰਜਿੰਦਰ ਸਿੰਘ ਨੇ ਕਿਹਾ ਕਿ 6 ਅਗਸਤ ਤੋਂ ਸ਼ੁਰੂ ਹੋਈ ਇਸ ਯਾਤਰਾ ਨੂੰ 82 ਦਿਨ ਹੋ ਚੁੱਕੇ ਹਨ ਤੇ ਉਸਨੇ ਲਗਭਗ 120 ਤੋਂ 135 ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਸਾਈਕਲ ਤੇ ਤੈਅ ਕੀਤਾ। ਹਰ ਸਥਾਨ ਤੇ ਸੰਗਤਾਂ ਨੇ ਉਸ ਦਾ ਸਤਿਕਾਰ ਨਾਲ ਸਵਾਗਤ ਕੀਤਾ। ਉਸਨੇ ਕਿਹਾ ਕਿ ਅਗਲੇ 2 ਦਿਨ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅਰਦਾਸ ਅਤੇ ਸੇਵਾ ਕਰਕੇ ਸ੍ਰੀ ਮੁਕਤਸਰ ਸਾਹਿਬ ਵਾਪਸ ਜਾਵੇਗਾ, ਜਿੱਥੇ ਯਾਤਰਾ ਦੀ ਅਧਿਕਾਰਿਕ ਸਮਾਪਤੀ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰਾ ਨਾਮ ਹਰਜਿੰਦਰ ਸਿੰਘ, ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਜ ਤਖਤਾਂ ਦੀ ਯਾਤਰਾ ਤੇ ਚੱਲੇ ਸੀਗੇ ਵਾਹਿਗੁਰੂ। ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਗਏ ਸੀਗੇ ਤਖਤ ਸ਼੍ਰੀ, ਫਿਰ ਤਖਤ ਸ਼੍ਰੀ ਹਜੂਰ ਸਾਹਿਬ, ਫਿਰ ਤਖਤ ਸ਼੍ਰੀ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਫਿਰ ਵਾਹਿਗੁਰੂ ਜੀ ਆਪਾਂ ਨਾਨਕ ਮਾਤਾ, ਰਿਸ਼ੀਕੇਸ਼, ਪੌਂਟਾ ਸਾਹਿਬ, ਉਸ ਤੋਂ ਬਾਅਦ ਵਾਹਿਗੁਰੂ ਆਪਾਂ ਸੁਹਾਣਾ ਸਾਹਿਬ, ਧਮਤਾਨ ਸਾਹਿਬ, ਪਟਿਆਲੇ ਦੁੱਖ ਨਿਵਾਰਨ ਸਾਹਿਬ, ਫਿਰ ਸਰਹੰਦ, ਸਰਹੰਦ ਤੋਂ ਵਾਹਿਗੁਰੂ ਆਪਾਂ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਹੋ ਕੇ ਫਿਰ ਵਾਹਿਗੁਰੂ ਜੀ ਆਪਾਂ ਇੱਧਰ ਬਾਬਾ ਬਕਾਲਾ ਤੋਂ ਇੱਧਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹਾਂ ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ। ਆਪਾਂ ਮਨ ਦੀ ਇੱਛਾ ਸੀ ਕਿ ਵਾਹਿਗੁਰੂ ਯਾਤਰਾ ਕਰੀਏ ਕਦੇ, ਮਹਾਰਾਜ ਨੇ ਕਿਰਪਾ ਕੀਤੀ, ਆਪਣੀ ਇੱਛਾ ਪੂਰੀ ਕਰਤੀ। ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ, ਮੰਦਰਾਂ ਦੇ ਵਿੱਚ ਵੀ ਰੁਕੇ, ਢਾਬਿਆਂ 'ਤੇ, ਪੈਟਰੋਲ ਪੰਪ 'ਤੇ ਲੋਕਾਂ ਨੇ ਬਹੁਤ ਮਾਣ ਸਤਿਕਾਰ ਕੀਤਾ। ਅਤੇ ਵਾਹਿਗੁਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿੰਨੀ ਤਰੀਕ ਨੂੰ ਯਾਤਰਾ ਸ਼ੁਰੂ ਕੀਤੀ?
ਅਤੇ ਵਾਹਿਗੁਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵਾਹਿਗੁਰੂ, ਅਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਏ ਆ ਵਾਹਿਗੁਰੂ ਜੀ।
ਅੱਜ ਸਮਾਪਤੀ?
ਅੱਜ ਵਾਹਿਗੁਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾਅ ਕਰਾਂਗੇ ਵਾਹਿਗੁਰੂ, ਅਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋਊਗੀ ਯਾਤਰਾ ਦੀ।
ਰਸਤੇ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਵਾਹਿਗੁਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹੈ ਨਾ, ਜਾਂ ਕਿਤੇ ਪੈਂਚਰ ਹੋ ਜਾਣਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ, ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ। ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ, ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੈਦਲ ਹੀ ਚੱਲ ਕੇ ਜਾਈਦਾ ਸੀ। ਪਰ
ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਿਵੇਂ ਤੁਸੀਂ ਜਾ ਰਹੇ ਹੁੰਦੇ ਸਾਈਕਲ ਤੇ?
ਰਸਤੇ 'ਚ ਵਾਹਿਗੁਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ। ਕਈ ਵਾਰ ਇਸ ਰਸਤੇ 'ਚ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹੈ ਨਾ ਮਾਇਆ ਦਾ ਪਹਿਰਾ ਢਿੱਲਾ ਹੋ ਜਾਣਾ, ਤਾਂ ਮੈਨੂੰ ਰਸਤੇ 'ਚ, ਪਰ ਮਹਾਰਾਜ ਜਾਨੀ ਜਾਨ ਆ ਜੀ, ਆਪਣੇ ਆਪ ਕਿਰਪਾ ਕਰਦੇ ਆ। ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋਲ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ, ਤਾਂ ਪਿੱਛੋਂ ਦੀ ਕੋਈ ਗੱਡੀ ਆਈ। ਹੁਣ ਚਲੋ ਮਹਾਰਾਜ ਭੇਜਣ ਵਾਲੇ, ਕਰਨ ਕਰਾਉਣ ਵਾਲੇ ਆਪ ਆ, ਅਤੇ ਉਹ ਗੱਡੀ ਆਈ, ਗੱਡੀ ਆ ਕੇ ਮੇਰੇ ਕੋਲ ਰੁਕਦੇ ਆ, ਉਹ ਸਿੰਘਾਂ ਨੇ ਫਤਿਹ ਬੁਲਾਈ, ਦਰਸ਼ਨ ਪੁੱਛਿਆ ਹੈ ਨਾ ਵੀ ਕਿੱਧਰ ਜਾ ਰਹੇ ਹੋ ਬਾਬਾ ਜੀ। ਅਸੀਂ ਦੱਸਿਆ ਜਦੋਂ, ਫਿਰ ਉਹਨਾਂ ਨੇ ਸਾਨੂੰ ਕੁਛ ਮਾਇਆ ਦੀ ਹੈ ਨਾ ਮਦਦ ਕਰ ਦੇਣੀ ਕਿਸੇ ਨੇ, ਕਿਸੇ ਨੇ ਕੁਛ ਸਾਨੂੰ ਰਸਤੇ 'ਚ ਖਾਣ ਪੀਣ ਵਾਸਤੇ ਕੁਛ ਦੇ ਦੇਣਾ।
ਬਹੁਤ ਸਤਿਕਾਰ ਕੀਤਾ ਜੀ ਸੰਗਤਾਂ ਨੇ ਵਾਹਿਗੁਰੂ।
ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਏ ਹੋਣਗੇ, ਪਹਾੜੀ ਏਰੀਆ ਵੀ ਆਇਆ ਹੋਵੇਗਾ, ਕੋਈ ਇਸ ਤਰ੍ਹਾਂ ਕਿਤੇ ਮਨ ਦੇ ਵਿੱਚ ਕੋਈ ਭੈ ਤਾਂ ਨਹੀਂ, ਕਿਸੇ ਨੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ?
ਨਹੀਂ ਵਾਹਿਗੁਰੂ, ਸ਼ਰਾਰਤ ਕਰਨ ਦੀ ਤਾਂ ਨਹੀਂ। ਹਾਂ, ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ, ਜਦੋਂ ਕਈ ਵਾਰ ਹੁੰਦਾ ਸੀਗਾ ਵਾਹਿਗੁਰੂ, ਸ਼ਾਮ ਦਾ ਸਮਾਂ ਹੁੰਦਾ ਸੀ, ਹਨੇਰਾ ਹੁੰਦਾ ਸੀ, ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉੱਧਰ ਆਉਂਦੇ ਸੀਗੇ, ਤਾਂ ਚਲੋ ਪਰ ਵਾਹਿਗੁਰੂ ਵਾਹਿਗੁਰੂ ਕਰਦੇ ਜਾਈਦਾ ਸੀਗਾ ਜੀ, ਨਾਮ ਜਪੀਦਾ ਸੀਗਾ, ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਸੀ।
ਰੋਜ਼ਾਨਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਤੁਸੀਂ?
ਰੋਜ਼ਾਨਾ ਵਾਹਿਗੁਰੂ ਜੀ ਆਪਣਾ 120, 127, ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਜੀ ਰੋਜ਼ਾਨਾ ਦਾ।
ਤੇ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ ਸੀ, ਹੋਟਲ 'ਚ ਜਾਂ ਮੰਦਿਰ 'ਚ, ਕਿਸ ਤਰੀਕੇ?
ਬਾਬਾ ਜੀ, ਜੇ ਆਪਾਂ ਨੂੰ ਵਾਹਿਗੁਰੂ ਗੁਰੂ ਘਰ ਮਿਲ ਜਾਂਦਾ ਸੀਗਾ ਰਸਤੇ 'ਚ ਹੀ, ਤਾਂ ਆਪਾਂ ਗੁਰੂ ਘਰ ਪੜਾਅ ਕਰ ਲਈਦਾ ਸੀ।
ਜੀ।
ਕਈ ਵਾਰੀ ਜਿਵੇਂ ਹੁਣ ਜਦੋਂ ਹਜ਼ੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉੱਧਰ ਵਾਹਿਗੁਰੂ ਗੁਰੂ ਘਰ ਰਸਤੇ 'ਚ ਘੱਟ ਆਉਂਦੇ ਸੀਗੇ, ਤਾਂ ਫਿਰ ਆਪਾਂ ਰਸਤੇ 'ਚ ਜਿਵੇਂ ਢਾਬੇ ਆ ਗਏ, ਪੰਜਾਬੀ ਢਾਬੇ ਆਪਣੇ ਉੱਧਰ ਸਿੰਘਾਂ ਦੇ ਕਾਫੀ ਹੈਗੇ ਆ ਜੀ, ਪੰਜਾਬੀ ਢਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਪ 'ਤੇ ਰੁਕ ਗਏ।
ਜੀ।
ਬਾਕੀ ਜਿੱਥੇ ਮਹਾਰਾਜ ਨੇ ਪੜਾਅ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚ ਜੀਦਾ ਸੀਗਾ ਜੀ, ਪੜਾਅ ਹੋ ਜਾਂਦਾ ਸੀ।
ਤੁਸੀਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਹੋ ਕੇ ਗੁਜ਼ਰੇ ਹੋ, ਵੱਖ-ਵੱਖ ਧਰਮਾਂ ਦੇ ਲੋਕ ਨੇ, ਕਿਵੇਂ ਦਾ ਤੁਹਾਨੂੰ ਅਨੁਭਵ ਹੋਇਆ? ਕਿਵੇਂ ਦਾ ਕੋਈ?
ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ?
ਵਾਹਿਗੁਰੂ ਬਸ ਚੜ੍ਹਦੀ ਕਲਾ ਜੀ। ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ, ਇੱਕ ਵੀਰ ਮਿਲਿਆ ਸੀ, ਉਹਨੂੰ 6.5-7 ਮਹੀਨੇ ਹੋ ਗਏ ਸੀ ਯਾਤਰਾ 'ਤੇ, ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ, ਉਹ ਵੀਰ ਵੀ ਮਿਲਿਆ। ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵਾਹਿਗੁਰੂ ਵੀ ਆਪਾਂ ਸਾਰੇ ਇੱਕ ਹੀ ਆ, ਉਹ ਪਰਮਾਤਮਾ ਇੱਕ ਹੀ ਆ। ਹਾਂਜੀ ਵਾਹਿਗੁਰੂ ਜੀ, ਆਪਾਂ ਪਹਿਲੀ ਵਾਰੀ ਯਾਤਰਾ ਸੀਗੀ।
ਅੱਗੇ ਕੀ ਵਿਚਾਰ ਹੈ ਅਗਲਾ?
ਅੱਗੇ ਮਹਾਰਾਜ ਕਿਰਪਾ ਕਰਨੀ, ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ, ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ। ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵਾਹਿਗੁਰੂ ਜੀ, ਜਿਹੜੀ ਜਿਹੜੀ ਬਾਣੀ ਜਿਸ ਸਥਾਨ 'ਤੇ ਲਿਖੀ ਹੋਈ ਆ, ਆਪਾਂ ਮਹਾਰਾਜ ਕਿਰਪਾ ਕਰਨ ਕਦੇ ਸਮਾਂ ਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ।
ਵੈਸੇ ਕੀ ਕਰਦੇ ਹੋ ਕੰਮ ਕਰ?
ਬਾਬਾ ਜੀ ਵੈਸੇ ਮੈਂ ਵਾਹਿਗੁਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵਾਹਿਗੁਰੂ ਜੀ।
ਸੋ ਪਰਿਵਾਰ ਵਿੱਚ ਕੌਣ ਕੌਣ ਹੈ? ਪਰਿਵਾਰ ਨੇ ਸਾਥ ਦਿੱਤਾ ਇਸ ਯਾਤਰਾ ਦੇ ਵਿੱਚ?
ਪਰਿਵਾਰ ਦੇ ਵਿੱਚ ਬਾਪੂ ਜੀ
ਪਰਿਵਾਰ ਨੇ ਕਿਹਾ ਨਹੀਂ ਕਿ ਤੁਸੀਂ ਇਕੱਲੇ ਜਾ ਰਹੇ ਹੋ?
ਨਹੀਂ ਕਹਿੰਦੇ ਸੀਗੇ ਜੀ ਪਹਿਲਾਂ, ਪਰ ਐਂ ਆ ਵੀ ਹੁਣ ਜੋ ਮਹਾਰਾਜ ਦਾ ਭਾਣਾ ਸੀ, ਆਪਾਂ ਨੂੰ ਐਂ ਸੀਗਾ ਵਾਹਿਗੁਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਉਹਦੇ 'ਤੇ ਪਿੱਛੇ ਧਿਆਨ ਰੱਖਣਾ ਪੈਂਦਾ ਵੀ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸੌ ਅੜਚਣਾਂ ਆਉਂਦੀਆਂ ਜੀ। ਇਕੱਲੇ ਸਿੰਘ ਦਾ ਇਸ ਤਰ੍ਹਾਂ ਵਾਹਿਗੁਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਹੈਗੇ ਆ, ਆਪਾਂ ਨੂੰ ਕੋਈ ਫਿਕਰ ਨਹੀਂ, ਆਪਾਂ ਆਪਦੇ ਆਪ 'ਤੇ ਡਿਪੈਂਡ ਆ, ਉਹ ਫਿਰ ਕਿਸੇ ਹੋਰ 'ਤੇ ਡਿਪੈਂਡ ਹੋਣਾ ਪੈਂਦਾ, ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ, ਜਿਵੇਂ ਮਰਜ਼ੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਝੱਲ ਲਾਂਗੇ। ਹਾਂਜੀ।